ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ ਰਾਜੂ ਗੋਟ ਫਾਰਮ ਦੇ ਅਫੀਸ਼ੀਅਲ YouTube channel ਉੱਪਰ ਸਵਾਗਤ ਹੈ। ਤੇ ਜਿਹੜੇ ਵੀਰ ਨਵੇਂ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਬਹੁਤ ਹੀ ਪੁਰਾਣੇ ਮੇਲੇ ਦੇ ਉੱਪਰ ਖੜੇ ਆ, ਜੋ ਕਿ ਇੰਦਰਗੜ੍ਹ ਪਿੰਡ ਦੇ ਵਿੱਚ ਝਿੜੀ ਦੇ ਵਿੱਚ ਭਰਦਾ, ਜੋ ਕਿ ਇੰਦਰਗੜ੍ਹ ਝਿੜੀ ਪਿੰਡ ਦਾ ਨਾਮ ਵੱਜਦਾ। ਤੇ ਬਹੁਤ ਹੀ ਪੁਰਾਣੇ ਆ ਜਿਹੜੀ ਇੱਥੇ ਆਪਣੀਆਂ ਬੱਕਰੀਆਂ ਲੈ ਕੇ ਆਉਂਦੇ ਨੇ, ਤੇ ਸਾਡੇ ਮਾਲਵੇ ਏਰੀਏ ਦੇ ਵੀ ਆਉਂਦੇ ਨੇ। ਤੇ ਅੱਜ ਆਪਣੇ ਨਾਲ ਦੁਆਬੇ ਇਲਾਕੇ ਦੇ ਬੰਦੇ ਜਿਹੜੇ ਦਰਿਆ ਤੋਂ ਪਰਲੀ ਸਾਈਡ ਦੇ ਨੇ, ਉਹ ਆਪਣੀਆਂ ਬੱਕਰੀਆਂ ਲੈ ਕੇ ਇੱਥੇ ਪਹੁੰਚੇ ਹੋਏ ਨੇ। ਤੇ ਬਾਕੀ ਉਹਨਾਂ ਦੀਆਂ ਬੱਕਰੀਆਂ ਵੀ ਦਿਖਾਵਾਂਗੇ ਤੁਹਾਨੂੰ ਦੋ ਚਾਰ ਵਧੀਆ ਵਧੀਆ ਕੁਆਲਿਟੀ ਦੀਆਂ, ਤੇ ਬਾਕੀ ਬਾਈਆਂ ਨਾਲ ਗੱਲਬਾਤ ਕਰਦੇ ਆਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਦੋਂ ਪਹੁੰਚੇ ਬਾਈ?
ਕੱਲ ਆਏ ਸੀ।
ਹੋਰ ਹਾਲ ਚਾਲ ਕਿਵੇਂ ਹੈ?
ਐਨ ਵਧੀਆ ਜੀ।
ਕਿੰਨੀਆਂ ਬੱਕਰੀਆਂ ਲੈ ਕੇ ਪਹੁੰਚੇ ਹੋ?
ਅਸੀਂ 15 ਬੱਕਰੀ।
ਘਰੇ ਕਿੰਨੀਆਂ ਕੁ ਰੱਖਦੇ ਹੋ ਬਾਈ?
ਘਰੇ ਹੈਗੀਆਂ 40 45।
ਅੱਛਾ, ਪੜ੍ਹਾਈ ਪੜੂਈ ਕਿੰਨੀ ਕਰੀ ਹੈ?
ਮੈਂ 11ਵੀਂ ਚ ਪੜ੍ਹਦਾ।
ਅੱਛਾ, 11ਵੀਂ ਚ ਹੈ। ਤੇ ਬਾਕੀ ਬੱਕਰੀਆਂ ਦਾ ਵੀ ਸ਼ੌਂਕ ਕਰਦਾ ਹੈ?
ਉਹ ਵੀ ਹੈਗਾ ਜੀ।
ਨਾਲ ਨਾਲ ਚਾਰਦਾ ਵੀ ਹੈ ਜਾਂ ਇਕੱਲਾ ਘਰੇ ਘਰੀ ਸਾਂਭਦਾ ਹੈ?
ਘਰੇ ਘਰੇ ਵੀ ਸਾਂਭਣੇ ਤੇ ਚੜ ਵੀ ਜਾਈਦਾ।
ਅੱਛਾ, ਡਾਂਗ ਚੱਕ ਕੇ ਨਾਲ ਵੀ ਵਗ ਜਾਣਾ ਹੈ। ਅੱਛਾ, ਦੋਨੇ ਤਰ੍ਹਾਂ ਦੇ ਸ਼ੌਂਕ ਬਾਈ ਰੱਖਦਾ ਹੈ। ਤੇ ਬਾਕੀ ਅੱਗੇ ਪੜਨ ਦਾ ਹੀ ਇਰਾਦਾ ਹੈ ਜਾਂ ਬੱਕਰੀਆਂ ਚਾਰਨ ਦਾ?
ਨਹੀਂ, ਪੜ੍ਹਨਾ ਵੀ।
ਅੱਛਾ, ਪੜਨਾ ਵੀ ਹੈ। ਜੇ ਇੱਧਰ ਦੁੱਕੀ ਲੱਗ ਗਈ, ਉੱਧਰ ਲਾ ਲਾਂਗੇ ਹੈ।
ਹਾਂਜੀ।
ਉੱਧਰ ਕਹਿੰਦਾ ਬਾਈ ਨੌਕਰੀ ਨੂਕਰੀ ਲੱਗ ਗਈ ਤਾਂ ਉੱਧਰ ਵੀ, ਨਹੀਂ ਬੱਕਰੀਆਂ ਚਾਰਾਂਗੇ ਹੈ।
ਹਾਂਜੀ।
ਠੀਕ ਹੈ। ਤੇ ਹੋਰ ਕੰਮਕਾਰ ਕੋਈ ਹੋਰ ਹੈਗਾ ਵੀ ਹੈ ਜਾਂ ਆਪਣਾ ਬੱਕਰੀਆਂ ਦਾ ਹੀ ਹੈ?
ਬੱਕਰੀਆਂ ਦੇ ਹੀ ਹੈ ਜੀ।
ਅੱਛਾ, ਬੱਕਰੀਆਂ ਦੇ ਸਿਰ ਤੋਂ ਹੀ ਸਾਰਾ।
ਹਾਂਜੀ।
ਕਿੰਨੀਆਂ ਕੁ ਬੱਕਰੀਆਂ ਘਰੇ ਰੱਖਦੇ ਹੋ ਮਤਲਬ?
ਘਰੇ ਹੈਗੀਆਂ 40 45 ਨਾਲ।
40 45 ਕੱਲੀਆਂ ਬੱਕਰੀਆਂ, ਭੇਡਾਂ ਭੂਡਾਂ ਤਾਂ ਨੀ?
ਹਾਂਜੀ। ਤਿੰਨ ਭੇਡਾਂ ਵਿੱਚ।
ਅੱਛਾ, ਤੈਨੂੰ ਸ਼ੌਂਕ ਨੂੰ।
ਸ਼ੌਂਕ ਨਾਲ ਮਤਲਬ।
ਠੀਕ ਹੈ। ਬਾਈ ਕਹਿੰਦਾ ਭੇਡਾਂ ਵੀ ਵਿੱਚ ਰੱਖ ਲੈਣੇ ਆ, ਬਾਕੀ ਬੱਕਰੀਆਂ ਦਾ ਜ਼ਿਆਦਾ ਸ਼ੌਂਕ ਕਰਦੇ ਆ।
ਹਾਂਜੀ।
ਤੇ ਵਪਾਰ ਵਪੂਰ ਕਰਦੇ ਹੋ ਜਾਂ ਘਰ ਦੀ ਪੱਠਾਂ ਪੁੱਠਾਂ?
ਨਹੀਂ ਨਹੀਂ, ਵਪਾਰ ਵਪੂਰ ਨਹੀਂ, ਆਪਣੇ ਘਰ ਦੀਆਂ ਪੱਠਾਂ ਪਾਲੀ ਦੀਆਂ।
ਅੱਛਾ, ਲੈ ਦਿਖਾਓ ਫਿਰ ਤੁਹਾਡੀਆਂ ਪੰਜ ਚਾਰ ਬੱਕਰੀਆਂ ਵੱਡੀਆਂ ਵੱਡੀਆਂ, ਤੇ ਆਪਾਂ ਤੁਹਾਨੂੰ ਬੱਕਰੀਆਂ ਵੀ ਦਿਖਾਉਂਦੇ ਆ ਬਾਈਆਂ ਦੀਆਂ।
ਆ ਫੜੀ ਬੱਕਰੀ।
ਲਿਆ ਬਾਈ,
ਅਠਾਲ ਬੱਕਰੀ ਚੀਨੀ।
ਦੇਖ ਸਕਦੇ ਹੋ। ਬਾਬਾ ਮਾੜਾ ਜਿਹਾ ਹੋਈ ਸਾਈਡ
ਔਰ ਠਾਲੀ ਬੱਕਰੀ ਡੱਬੀ।
ਬਾ ਬਾਈ। ਕੀ ਗਾ
ਫੜ ਬੱਕਰੀ।
ਇਹ ਕਾਲੀ ਆ ਗਈ ਹਨਾ?
ਹਾਂਜੀ, ਕਾਲੀ ਆ।
ਕੀ ਕੁਆਲਿਟੀ ਇਹਦੀ ਤੇ ਕਿੰਨੇ ਦੰਦ ਆ ਇਹ?
ਇਹ ਤਾਂ ਕਦੇ ਗਿਣੇ ਆ ਤੇ ਗਿਣਨ ਨੂੰ ਤੁਹਾਡੇ ਕਦੇ ਪੂਰੀ ਆ।
ਪੂਰੀ 8 ਦੰਦ ਹੈ ਹਨਾ?
ਹਾਂਜੀ।
ਪਹਿਲੇ ਸੂਏ ਸੂਏ ਕਿ ਦੂਏ?
ਪਹਿਲੇ ਸੂਏ।
ਪਹਿਲਣ ਹੈ ਪੱਠ ਹਨਾ?
ਹਾਂਜੀ।
ਕਿੰਨੇ ਬੱਚੇ ਦਿੱਤੇ ਨੇ?
ਦੋ ਬੱਚੇ।
ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਦੇ ਦਿੰਦੀ ਆਪਣੀ ਪੱਠ?
ਇਹਦਾ ਹੀ ਕਿਲੋ ਕੁ ਦੇ ਜਾਂਦੀ ਹੈ।
ਅੱਛਾ, ਦੋਏ ਟਾਈਮਾਂ 2 ਕਿਲੋ ਹੋ ਗਿਆ।
ਹਾਂਜੀ।
ਠੀਕ ਹੈ। ਤੇ ਬੱਚੇ ਬੁੱਚੇ ਪਾਲਦੀ ਹੋਣੀ?
ਨਹੀਂ, ਬੱਚੇ ਇਹਦੇ ਚੁਕਾ ਤੇ।
ਅੱਛਾ, ਜੰਮਦੀ ਪਾਲ ਕੇ।
ਨਹੀਂ ਨਹੀਂ, ਮਹੀਨਾ ਕੁ ਰੱਖਿਆ।
ਅੱਛਾ, ਠੀਕ ਆ। ਬੱਚੇ ਛੋਟੀ ਵੇਚਦਾ ਨੇ ਹਨਾ?
ਹਾਂਜੀ।
ਠੀਕ ਆ, ਦੁੱਧ ਦਾ ਸੀਜ਼ਨ ਲਾ ਲਾਨੇ ਹੋ।
ਹਾਂਜੀ ਹਾਂਜੀ।
ਠੀਕ ਆ, ਹੋਰ ਦਿਖਾ ਬੱਕਰੀ ਫਿਰ ਹੈਂ।
ਹੋਰ ਆਹ ਦੇਖੋ।
ਇਹ ਲਾਲ ਆ ਗਈ ਹਨਾ?
ਹਾਂਜੀ।
ਬੂਰ ਕੰਨੀ ਲਾਲ।
ਹਾਂਜੀ।
ਠੀਕ ਆ, ਝੋਲਾ ਖੋਲੀਏ ਬਾਈ?
ਖੋਲੋ ਖੋਲੋ ਜੀ।
ਆ ਝੋਲਾ ਵੀ ਦਿਖਾਉਣੇ ਆ ਬਾਈ ਤੁਹਾਨੂੰ ਖੋਲ ਕੇ। ਤੇ ਦੇਖ ਸਕਦੇ ਹੋ ਹਨਾ, ਬੱਕਰੀ ਦਾ ਥਣ ਚੱਡਾ ਪੂਰਾ ਭਾਰੀ ਹੈ ਹਨਾ, ਮੋਟੇ ਥਣ ਦੀ ਹੈ ਤੇ ਪਤਲੀ ਧਾਰ ਹੈ, ਜਮਾ ਬਰੀਕ ਆ।
ਹਾਂਜੀ।
ਦੇਖ ਸਕਦੇ ਹੋ ਬੱਕਰੀਆਂ ਬਾਈਆਂ ਦੀਆਂ ਦੁਆਬੇ ਇਲਾਕੇ ਵਾਲਿਆਂ ਦੀਆਂ। ਇਹਦੇ ਥੱਲੇ ਕਿੰਨਾ ਕੁ ਦੁੱਧ ਆ ਬਾਈ?
ਹਾਂਜੀ। ਇਹਦੇ ਥੱਲੇ ਹੋ ਜਾਂਦਾ 3 ਕਿਲੋ ਦੁੱਧ।
ਬਾਰ-ਬਾਰ ਦੀ ਚਰਾਈ ਤੇ।
ਹਾਂਜੀ।
ਠੀਕ ਹੈ, ਜੇ ਘਰੇ ਵੀ ਦਾਣਾ ਫੱਕਾ ਪਾਈਏ 4 ਕਿਲੋ ਨੂੰ ਦਊ ਮਾਰਾ ਹਨਾ।
ਫਿਰ ਤਾਂ 5 ਵੀ ਕਰ ਦਿੰਦੇ ਆ।
ਅੱਛਾ, ਜੇ ਪੂਰੀ ਸਾਂਭ ਕਰੋ ਘਰੇ ਦਾਣਾ ਫੱਕਾ।
ਹਾਂਜੀ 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 ਹਾਂਜੀ
ਠੀਕ ਆ, ਬਾਈ ਕਹਿੰਦਾ 3 ਕਿਲੋ ਦੁੱਧ ਬਾਹਰ ਦੀ ਚਰਾਈ ਤੇ ਹੈ।
ਹਾਂਜੀ।
ਠੀਕ ਹੈ, ਹੋਰ ਲਿਆ ਫਿਰ ਬਾਈ ਬੱਕਰੀ ਫੜ ਕੇ ਹੈ।
ਝੋਲਾ ਲਾ ਦੇ।
ਝੋਲਾ ਬਾਅਦ ਚ ਉਧਰ ਲਾ ਦੋ, ਬੱਕਰੀ ਲਿਆਓ ਇਹਨੇ।
ਲਿਆ ਵੀ ਲਿਆ। ਗੱਲ ਆਪਣੀ ਕੋਈ ਆਪਣੀਆਂ ਸਾਰੀਆਂ ਗੱਲ।
ਦੇਖੀ ਬਾਜ ਆ ਰਹੀ। ਤੇ ਇਹ ਆ ਗਈ ਨਾ ਕਾਲੀ ਬੱਕਰੀ। ਤੇ ਰੰਗ ਵੱਧ ਕਿਹੜਾ ਰੱਖਦੇ ਹੋ ਬਾਈ?
ਹਾਂਜੀ। ਅਸੀਂ ਕਾਲਾ ਡੱਬਾ।
ਬਾਕੀ ਉਹ ਸਾਰੀ ਰੱਖ ਲੈਂਦੇ ਹੋ ਵਿੱਚ।
ਹਾਂਜੀ।
ਠੀਕ ਹੈ, ਕੰਨ ਕੁੰਨ ਬਹੁਤ ਹੈ ਨਾ ਬੱਕਰੀ ਦਾ।
ਲੋਹਾ ਵੀ ਵਿੱਚ। ਹਾਂਜੀ।
ਠੀਕ ਹੈ, ਕਾਲੀ ਬੱਕਰੀ ਹੈ। ਤੇ ਕਿੰਨਵੇਂ ਸੂਏ ਬਾਈ ਇਹ?
ਇਹ ਤੀਏ ਸੂਏ ਸੂਈ ਹੈ ਜੀ।
ਤੀਜੇ।
ਹਾਂਜੀ।
ਤੇ ਬੱਚੇ ਬੁੱਚੇ ਕਿਵੇਂ ਆਉਂਦੇ ਨੇ?
ਬੱਚੇ ਵਧੀਆ ਜੀ ਇਹਦੇ।
ਸਾਰੇ ਰੰਗਾਂ 'ਚ ਕੱਢਦੀ ਹੈ ਜਾਂ ਕਾਲੀ ਕੱਢਦੀ ਹੈ?
ਇਹ ਇੱਕ ਕਾਲਾ ਰੰਗ ਇੱਕੇ ਰੰਗ ਦਿੰਦੀ ਹੈ।
ਠੀਕ ਹੈ, ਅੱਗੇ ਬੱਕਰਾ ਵੀ ਕਾਲੀ ਛੱਡਦੇ ਹੋ।
ਕਾਲਾ ਹੀ ਕਾਲਾ।
ਠੀਕ ਹੈ, ਫੇਰ ਰਿਜ਼ਲਟ ਵਧੀਆ ਆਉਂਦਾ ਹੈ। ਅੱਗੇ ਪੱਠਾਂ ਪੁੱਠਾਂ ਪਾਲੀਆਂ ਨੇ ਇਹਦੀਆਂ?
ਹਾਂ, ਪਾਲੀਆਂ ਦੋ ਪੱਠਾਂ ਇਹਦੀਆਂ।
ਅੱਛਾ, ਪੱਠਾਂ ਪਾਲਦੇ ਹੋ ਹਨਾ।
ਇਹ ਪਿੰਡ ਹੀ ਹੈ।
ਠੀਕ ਹੈ, ਠੀਕ ਹੈ, ਇਹਨੂੰ ਵੀ ਛੱਡ ਦੇ। ਹੋਰ ਲਿਆ ਕੋਈ ਬੱਕਰੀ ਆ, ਲੋਹੀ ਫੜ ਲੈ। ਇਹ ਲਾਲ ਪੱਕੀ ਲੋਹੀ ਆ ਗਈ ਹਨਾ।
ਹਾਂਜੀ।
ਠੀਕ ਹੈ, ਇਹ ਵੀ ਤੀਜੀ ਹੈ। ਇਹ ਵੀ ਠੀਕ ਹੈ, ਇਹ ਵੀ ਤੀਜੇ ਬਾਈ ਕਹਿੰਦਾ ਤੀਜੇ ਸੂਏ ਸੂਈ ਆ ਤੇ ਚੰਗੀ ਬੱਕਰੀ ਆ ਹਨਾ।
ਇਹ ਵੀ ਤੀਜੇ ਸੂਏ ਸੂਈ ਹੈ ਜੀ। ਹਾਂਜੀ ਹਾਂਜੀ
ਪੂਰੀ ਅੱਗਾ ਪਿੱਛਾ ਇੱਕ ਸਿਆਰ ਆ ਬੱਕਰੀ ਦਾ ਤੇ ਲਾਲ ਲੋਹੀ ਬੱਕਰੀ ਆ ਹਨਾ।
ਹਾਂਜੀ ਹਾਂਜੀ।
ਆਪਣੇ ਘਰ ਦੀ ਰੱਖਦੇ ਹੋ ਜਾਂ ਇਹ ਮੁੱਲ ਮੱਲ ਲਈਆਂ ਹੋਈਆਂ ਨੇ?
ਇਹ ਘਰ ਦੀਆਂ ਪਾਲੀਆਂ ਪੱਠਾਂ,
ਅੱਛਾ, ਘਰ ਦੀਆਂ, ਜ਼ਿਆਦਾਤਰ ਘਰ ਦੀਆਂ ਰੱਖਦੇ ਹੋ।
ਘਰ ਦੀਆਂ, ਘਰ ਦੀਆਂ।
ਠੀਕ ਹੈ, ਛੱਡ ਦੇ ਬਾਈ, ਹੋਰ ਲਿਆ ਪੰਜ ਚਾਰ ਬੱਕਰੀਆਂ।
ਆਹ ਆਪਣੀ ਬੱਕਰੀ ਆਪਣੀ ਆ।
ਤੇ ਬੱਕਰਾ ਹੈਗਾ ਆਪਣੇ ਲਵੇ?
ਨਹੀਂ, ਬੱਕਰਾ ਨਹੀਂ ਹੈਗਾ।
ਅੱਛਾ, ਬੱਕਰੀਆਂ ਲੈ ਕੇ ਆਇਆ ਹੈ।
ਬੱਕਰਾ ਫੜ ਲਿਆ।
ਆ ਗਈ ਹੈ ਬਦਾਮ ਸਿੰਗੀ ਬੱਕਰੀ।
ਬੱਕਰਾ ਵੀ ਹੈਗਾ ਆਪਣੇ ਕੋਲ।
ਅੱਛਾ, ਦੇਖ ਸਕਦੇ ਹੋ ਨੱਕ ਨਕੌੜਾ ਪੱਠ ਦਾ। ਬਾਈ ਖੜਾ ਲੈ ਇੱਧਰ। ਦੇਖ ਲਓ ਬਾਈ, ਪਿਓਰ ਬੱਕਰੀ ਆ, ਕਾਲੀ ਡੰਜ ਆ।
ਬੱਲਾ ਬੱਕਰਾ ਫੜ ਕੇ ਲੈ ਕੇ ਮੰਗਿਆ।
ਇਹਦਾ ਪਲੂਣੇ ਲੱਗਦੀ ਆ ਮੈਨੂੰ ਲੱਗਦਾ।
ਇਹ ਪਹਿਲੇ ਸੂਏ ਸੂਈ ਹੈ ਜੀ।
ਅੱਛਾ, ਕਿੰਨੇ ਬੱਚੇ ਦਿੱਤੇ ਨੇ ਪਹਿਲੇ ਸੂਏ ਨੇ?
ਇਹਨੇ ਦੋ ਬੱਚੇ ਜੀ।
ਠੀਕ ਹੈ, ਵਧੀਆ ਆਏ ਨੇ ਐਨ ਪੂਰੇ।
ਵਧੀਆ ਜੀ।
ਠੀਕ ਹੈ, ਆਪਦੇ ਘਰ ਦੇ ਬੱਕਰੀਆਂ ਦੀ ਕ੍ਰਾਸ ਕਰਾਉਣੇ ਹੋ।
ਘਰ ਦੇ ਬੱਕਰਿਆਂ ਦੇ।
ਠੀਕ ਹੈ, ਐਨ ਵਧੀਆ ਤੋਤੇ ਫੇਸ ਦੀ ਬੱਕਰੀ ਹੈ। ਚੋਲਾ ਚੱਕ ਭਾਈ, ਚੋਲਾ ਖੋਲ ਲੈਣੇ ਆ। ਲੈ ਭਾਈ ਦਿਖਾ ਦੇ, ਥਣ ਚੱਡਾ ਪੂਰਾ ਮੋਟਾ ਹੈ ਹਨਾ, ਦੇਖ ਸਕਦੇ ਹੋ। ਛੱਡ ਦੇ ਭਾਈ, ਲੈ ਲਾ ਦੇ ਉਧਰ ਝੋਲਾ।
ਦੋ ਕੁ ਬੱਕਰੇ ਹੋਰ ਦਿਖਾ ਦੇ।
ਹਾਂ ਹਾਂ, ਕੋਈ ਨਾ। ਇਹ ਆ ਗਈ ਕੱਟੇ ਕੰਨਾਂ ਵਾਲੀ ਹਨਾ।
ਹਾਂਜੀ।
ਇਹ ਸ਼ੌਂਕ ਨੂੰ ਕੱਟੇ ਨੇ ਕੰਨ।
ਇਹ ਸ਼ੌਂਕ ਨੂੰ ਬੈਠੇ ਆ।
ਦੇਖ ਲਓ ਬਾਈ, ਪਲੂਮਣਾ ਕੱਢ ਦਿੰਦੇ ਨੇ ਦੁਆਬੇ ਇਲਾਕੇ ਦੇ ਬੰਦੇ।
ਹਾਂਜੀ
ਠੀਕ ਹੈ, ਤੇ ਮੈਨੂੰ ਲੱਗਦਾ 34-35 ਇੰਚ ਦੀ ਬੱਕਰੀ ਹੋਣੀ ਹੈ ਨਾ।
ਹਾਂਜੀ ਹਾਂਜੀ।
ਅੱਗੇ ਪੱਠਾਂ ਪੁੱਠਾਂ ਦਾ ਕੱਦ ਵਧੀਆ ਕਰ ਗਈਆਂ ਹੋਣੀਆਂ।
ਇਹਦੇ ਪੱਠਾਂ ਦਾ ਵੀ ਕੱਦ ਵਧੀਆ ਜੀ।
ਠੀਕ ਹੈ, ਤੇ ਦੇਖ ਸਕਦੇ ਹੋ ਸਿੰਗੀ ਸੁੰਗੀ ਦੀ ਬੱਕਰੀ ਵਧੀਆ ਇਹ।
ਹਾਂਜੀ।
ਅੱਖ ਉੱਖ ਦਾ ਤਾਂ ਨਹੀਂ ਕੋਈ ਜ਼ਿਆਦਾ ਚੱਕਰ ਮੰਨਦੇ?
ਨਹੀਂ, ਅਸੀਂ ਤਾਂ ਨਹੀਂ ਮੰਨੀਦਾ ਜੀ।
ਅੱਛਾ, ਠੀਕ ਹੈ, ਦੇਖ ਸਕਦੇ ਹੋ ਬੱਕਰੀਆਂ ਤੇ ਬਾਕੀ ਇੱਧਰ ਸਾਰੇ ਕੈਮਰਾ ਮਾਰਦੇ।
ਤੇ ਨੰਬਰ ਬੋਲ ਦੇ ਬਈ ਆਪਣਾ।
ਨੰਬਰ ਵੀ ਬੋਲ ਦਿੰਦੇ।
ਠੀਕ ਹੈ।
ਹਲੇ ਬੱਕਰਾ ਆਉਂਦਾ ਕੋਈ।
ਅੱਛਾ ਅੱਛਾ, ਤੇ ਭੂਰੀ ਨਾਗਰੀ ਆ ਗਈ ਹਨਾ?
ਪੂਰੀ ਨਾਗਰੀ।
ਦੇਖ ਸਕਦੇ ਹੋ, ਕਾਲੀ ਨਾਗਰੀ ਕਹਿ ਲਓ ਚਾਹੇ ਭੂਰੀ ਨਾਗਰੀ ਕਹਿ ਲਓ।
ਹਾਂਜੀ।
ਦੇਖ ਸਕਦੇ ਹੋ, ਸਿੰਗੀ ਸੁੰਗੀ ਜਮਾ ਬੱਤ ਦੀ ਹੈ ਬੱਕਰੀ ਦੀ।
ਹਾਂਜੀ।
ਇਹ ਵੀ ਪਹਿਲੇ ਹੈ ਕਿ ਦੂਏ ਬਾਈ?
ਇਹ ਦੂਏ ਸੂਏ ਸੂਈ ਹੈ ਜੀ।
ਠੀਕ ਹੈ। ਕਿੰਨੇ ਕਿੰਨੇ ਬੱਚੇ ਦਿੰਦੀ ਹੈ ਇਹ?
ਇਹ ਦੋ ਦੋ ਬੱਚੇ ਦੇ ਦਿੰਦੀ ਹੈ।
ਠੀਕ ਹੈ, ਇਹ ਵੀ ਵਧੀਆ ਬੱਕਰੀ ਹੈ ਬਾਈ ਦੀ।
ਹਾਂਜੀ।
ਬੱਕਰੀਆਂ ਸਾਰੀਆਂ ਚੰਗੀਆਂ ਨੇ ਨਾ ਥੱਲੋਂ ਥੱਲੋਂ, ਤੇ ਬਰੀਕ ਨੇ ਜਮਾ ਪਿੰਡਿਆਂ ਦੀਆਂ।
ਹਾਂਜੀ ਹਾਂਜੀ।
ਤੇ ਇੱਧਰ ਸਾਰੀਆਂ ਬੱਕਰੀਆਂ ਦਿਖਾ ਦਿਓ।
ਬੱਕਰੀ ਫੜ ਲਿਆ ਹੋਰ ਓਏ।
ਆ ਵੀ ਆਪਣੀ ਹੈ?
ਇਹ ਵੀ ਆਪਣੀ ਹੈ ਜੀ।
ਇਹ ਵੀ ਬੱਕਰੀ ਦੇਖ ਸਕਦੇ ਹੋ ਬਾਈ। ਤੇ ਔਰ ਕਾਲੀਆਂ ਬੱਕਰੀਆਂ ਜ਼ਿਆਦੇ ਨੇ ਹਨਾ?
ਹਾਂਜੀ ਹਾਂਜੀ।
ਠੀਕ ਹੈ। ਤੇ ਬੱਕਰੀਆਂ ਸਾਰੀਆਂ ਬਾਈਆਂ ਦੀਆਂ ਚੰਗੀਆਂ ਨੇ। ਤੇ ਇਹ ਮੱਥੇ ਫੁੱਲੀ ਆ ਗਈ ਹਨਾ, ਬੱਲੀ ਬੱਕਰੀ। ਆ ਵੀ ਦਿਖਾ ਦੇ ਫੌਜੀਆ, ਦੇਖ ਸਕਦੇ ਹੋ। ਤੇ ਨੰਬਰ ਬੋਲ ਦੇ ਬਾਈ ਆਪਣਾ।
ਨੰਬਰ ਆਪਣਾ 97797 50943।
ਹਾਂ, ਇੱਕ ਵਾਰ ਹੋਰ ਬੋਲ ਦੇ।
97797 50943।